ਰੋਪੜ ਬਲਾਚੌਰ ਨੈਸ਼ਨਲ ਹਾਈਵੇ ਤੇ ਸਥਿਤ ਪ੍ਰੇਮ ਨਗਰ ਕਲੋਨੀ ਵਿੱਚ ਇੱਕ ਨੌਜਵਾਨ ਦੀ ਖ਼ੂਨ ਨਾਲ ਲੱਥਪੱਥ ਹੋਈ ਲਾਸ਼ ਮਿਲੀ ਹੈ। ਸੂਚਨਾ ਮਿਲਦੇ ਸਾਰ ਹੀ ਡੀਐਸਪੀ ਬਲਾਚੌਰ ਸ਼ਾਮ ਸੁੰਦਰ ਅਤੇ ਥਾਣਾ ਮੁਖੀ ਕਾਠਗੜ੍ਹ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਦਾ ਨਾਮ ਇੰਦਰਜੀਤ ਪੁੱਤਰ ਸੁਭਾਸ਼ ਚੰਦਰ, ਉਮਰ 25 ਸਾਲਾ, ਵਾਸੀ ਪ੍ਰੇਮ ਨਗਰ ਕਲੋਨੀ ਦਾ ਦੱਸਿਆ ਜਾ ਰਿਹਾ ਹੈ। ਥਾਣਾ ਕਾਠਗੜ੍ਹ ਦੇ ਐਸਐਚਓ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਇਹ ਵਿਅਕਤੀ ਦਿਮਾਗੀ ਤੌਰ ਤੇ ਠੀਕ ਨਹੀਂ ਸੀ। ਇਹ ਅਚਾਨਕ ਨਾਲ ਲੱਗਦੀ ਸ਼ਿਵਾਲਕ ਪਹਾੜੀ ਤੇ ਚਲਾ ਗਿਆ ਹੋਵੇ ਅਤੇ ਉੱਥੇ ਪੈਰ ਫਿਸਲਣ ਕਾਰਨ ਇਸ ਦੀ ਮੌਤ ਹੋ ਗਈ ਹੋਵੇ। ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਉਪਰੰਤ ਹੀ ਪਤਾ ਚੱਲੇਗਾ ਕਿ ਮੌਤ ਦਾ ਅਸਲ ਕਾਰਨ ਕੀ ਹੋ ਸਕਦਾ ਹੈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮੋਰਚਰੀ ਵਿੱਚ ਰਖਵਾ ਦਿੱਤਾ ਹੈ ਅਤੇ ਪੋਸਟਮਾਰਟਮ ਤੋਂ ਬਾਅਦ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ।
मेरा छोटा भाई था। अचानक ही कल घर से गया सुबह के टाइम पे। हमने उसको बहुत खोजा, फिर बाद में शाम तक खोजते रहे, कुछ पता नहीं लगा। फिर अगले दिन एक लड़के ने इन्फॉर्म किया, मैं तो आज ड्यूटी चला गया था 6 बजे। 7 बजे मम्मी को किसी ने बताया कि उधर सोया है, ये जाके देखी तो पूरा खून से लथपथ पड़ा था वहाँ पे। वो तो फिलहाल प्रेम नगर के, वैसे पीछे बनारस के हैं, गाजीपुर।
क्या कार्रवाई किया?
पुलिस ने तो उसे भी पोस्टमार्टम के लिए रखा हुआ है।
ठीक है।
और उसके बाद कल 9 बजे उसकी पोस्टमार्टम होगी।
ਹਾਂਜੀ ਸਰ, ਜਿਹੜੀ ਇੱਕ ਲਾਸ਼ ਮਿਲੀ ਹੈ ਉਸ ਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਇਹ ਪ੍ਰੇਮ ਨਗਰ ਹੈਗਾ, ਆਂਸੋਂ ਚੌਂਕੀ 'ਚ ਪੈਂਦਾ ਸਾਡੇ ਥਾਣੇ 'ਚ ਕਾਠਗੜ੍ਹ 'ਚ। ਉੱਥੇ ਨੂਰ ਪਬਲਿਕ ਸਕੂਲ ਆ, ਨੂਰ ਪਬਲਿਕ ਸਕੂਲ ਦੀ ਗਰਾਊਂਡ ਆ, ਉਹਦੇ ਨਾਲ ਇੱਕ ਪਹਾੜੀ ਸ਼ੁਰੂ ਹੋ ਜਾਂਦੀ ਹੈ ਉਚਾਈ 'ਚ, ਉੱਥੋਂ ਮਿਲੀ ਆ ਮਤਲਬ ਡੈਡ ਬੋਡੀ। ਉਹਦਾ ਨਾਂ ਦੀ ਪਹਿਚਾਨ ਹੋਈ ਆ ਇੰਦਰਜੀਤ ਪੁੱਤਰ ਸੁਭਾਸ਼ ਸ਼ੇਖਰ, ਵਾਸੀ ਪ੍ਰੇਮ ਨਗਰ। ਐਕਚੁਅਲੀ ਇਹ ਦਿਮਾਗੀ ਤੌਰ ਤੇ ਲੜਕਾ ਅਪਸੈਟ ਸੀ ਤੇ ਇਹਦੀ ਅਸੀਂ ਮੈਡੀਕਲ ਪੋਸਟਮਾਰਟਮ ਕਰਾਣਾ। ਬਾਕੀ ਜਿਹੜੇ ਅੱਗੇ ਵੀ ਤੱਥ ਸਾਹਮਣੇ ਆਏ ਉਹ ਫਰਦਰ ਡਿਊਰਿੰਗ ਸਾਡੀ ਤਫਤੀਸ਼ ਆ ਜਾਣਗੇ, ਮੌਤ ਦਾ ਕਾਰਨ ਕੀ ਆ। ਅੱਗੇ ਕੋਈ ਇਹੋ ਜਿਹੀ ਸ਼ੱਕੀ ਹਾਲਤ, ਕੋਈ ਇਦਾਂ ਦੇ ਕਿਸੇ ਨੇ ਸਟੇਟਮੈਂਟ ਨਹੀਂ ਦਿੱਤੀ ਵੀ ਜੇ ਇਹਨੂੰ ਕਿਸੇ ਨੇ ਮਾਰਿਆ ਹੋਵੇ ਜਾਂ ਇਦਾਂ ਇਹਨਾਂ ਕਿਸੇ ਨੇ ਹੱਥੋਂ ਪਾਈ ਕਰੀ ਹੋਵੇ। ਅਜੇ ਤੱਕ ਨਹੀਂ ਸਾਡੇ ਗੱਲ ਸਾਹਮਣੇ ਆਈ।
ਕਿੰਨੀ ਕੁ ਉਮਰ ਸੀ ਉਹਦੀ?
ਇਹਦੀ 24-25 ਸਾਲ ਦੀ ਉਮਰ ਆ ਜੀ ਇਹਦੀ।
ਵੈਸੇ ਮਾਨਸਿਕ ਤੌਰ ਤੇ ਸੀਗਾ ਇਹ?
ਹਾਂਜੀ, ਅਪਸੈਟ ਸੀ ਇਹ।
ਤੇ ਅਚਾਨਕ ਜਿੱਦਾਂ ਪਹਾੜੀ ਤੇ ਚੜ ਗਿਆ ਜਾਂ ਕਿੱਦਾਂ?
ਚੜ ਗਿਆ, ਫਿਲਹਾਲ ਤਾਂ ਅਚਾਨਕ ਹੀ ਮੌਤ ਲੱਗਦੀ ਹੈ। ਦੇਖੋ ਜੀ, ਮੈਡੀਕਲ ਤੋਂ ਬਾਅਦ, ਇਹਦੇ ਪੋਸਟਮਾਰਟਮ ਤੋਂ ਬਾਅਦ ਵੀ ਕੀ ਆਉਂਦਾ ਕਾਰਨ, ਉਸ ਤੇ ਵੀ ਤਫਤੀਸ਼ ਕੀਤੀ ਜਾਊਗੀ ਜੀ।
ਘਰ ਦੇ ਵਿੱਚ ਕੌਣ ਕੌਣ ਹੈ ਜੀ?
ਇਹਦੇ ਮੈਂਬਰ ਇਹਦੀ ਮਾਤਾ ਵਾ ਜੀ ਤੇ ਇਹਦਾ ਡੈਡੀ ਆਪਦੇ ਦੇਸ਼ ਗਿਆ ਹੋਇਆ, ਬਾਹਰਲੀ ਸਟੇਟ ਦੇ ਨੇ ਇਹ, ਪ੍ਰਵਾਸੀ ਨੇ, ਇੱਥੇ ਰਹਿੰਦੇ ਨੇ ਪੱਕੇ ਤੌਰ ਤੇ। ਇੱਕ ਇਹਦਾ ਬ੍ਰਦਰ ਆ ਜੀ।